ਬੇਟਾ, ਤਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਰੇਖਾਵਾਂ ਅਤੇ ਕੋਣਾਂ ਵਾਲਾ ਚੈਪਟਰ ਸ਼ੁਰੂ ਕੀਤਾ ਹੋਇਆ ਸੀ, ਉਹਦੇ 30 ਨੰਬਰ ਸਵਾਲ ਤੇ ਆ ਗਏ। ਕਹਿੰਦਾ ਇੱਕ ਰੇਖੀ ਜੋੜਾ ਬਣਾਉਣ ਵਾਲੇ ਕੋਣਾਂ ਵਿੱਚੋਂ ਇੱਕ ਇੱਕ ਕੋਣ ਆ ਜਿਹੜਾ ਨਿਊਨ ਕੋਣ ਆ, ਤੁਸੀਂ ਇਸ ਦੇ ਦੂਜੇ ਕੋਣ ਬਾਰੇ ਕੀ ਕਹਿ ਸਕਦੇ ਹੋ? ਬੇਟਾ, ਇੱਕ ਰੇਖੀ ਜੋੜਾ ਆ ਲਓ ਬੇਟਾ, ਆ ਰੇਖੀ ਜੋੜਾ ਬਣ ਰਿਹਾ ਹੈ, ਠੀਕ ਹੈ। ਆਹ ਕੋਣ ਕਹਿੰਦਾ ਪਿਆ ਨਿਊਨ ਕੋਣ ਆ। ਨਿਊਨ ਕੋਣ ਦੀ ਮਿਣਤੀ ਤੁਹਾਨੂੰ ਪਤਾ ਹੈਗੀ ਹੈ ਵੀ 0 ਤੋਂ 90 ਦੇ ਵਿੱਚ ਵਿੱਚ ਹੁੰਦੀ ਹੈ। ਤੇ ਬੇਟਾ ਕੁਦਰਤੀ ਗੱਲ ਹੈ, ਕਿਉਂਕਿ ਇਹਦਾ ਜੋੜਫਲ 180 ਹੋਊਗਾ ਤੇ ਆਹ ਕੋਣ ਆ ਜਿਹੜਾ 90 ਤੋਂ ਵੱਡਾ ਹੋਊਗਾ ਪੁੱਤ, ਠੀਕ ਹੈ। ਸਿੰਪਲ ਜਿਹੀ ਗੱਲ ਹੈਗੀ ਹੈ, ਜੇ ਆਹ 90 ਤੋਂ ਛੋਟਾ ਤਾਂ ਕਿਉਂਕਿ ਦੋਵਾਂ ਦਾ ਜੋੜਫਲ 180 ਹੈ ਤੇ ਅਸੀਂ ਦਿਮਾਗ ਲਾਉਣਾ, ਦੋਵਾਂ ਦਾ ਜੋੜਫਲ 180 ਤੇ ਆਹ ਕੋਣ 90 ਤੋਂ ਵੱਡਾ ਹੋਊਗਾ। ਜੇਕਰ 90 ਤੋਂ ਵੱਡਾ, 180 ਤੋਂ ਵੱਡਾ ਤਾਂ ਹੋ ਹੀ ਨਹੀਂ ਸਕਦਾ, 90 ਤੋਂ ਵੱਡਾ ਹੋਊਗਾ ਲਾਜ਼ਮੀ, ਠੀਕ ਹੈ। ਜੇ 90 ਤੋਂ ਵੱਡਾ ਹੋਊਗਾ ਤਾਂ ਆਹ ਕੋਣ ਕਿਹੜਾ ਹੋਊਗਾ? ਅਧਿਕ ਕੋਣ। 90 ਤੋਂ ਵੱਡੇ ਤੇ 180 ਤੋਂ ਛੋਟੇ ਕੋਣ ਨੂੰ ਕੀ ਕਹਿੰਦੇ ਆ ਅਸੀਂ? ਅਧਿਕ ਕੋਣ ਕਹਿੰਦੇ ਆ, ਠੀਕ ਹੈ। ਤਾਂ ਇਹਦੇ ਬਾਰੇ ਆਪਾਂ ਕੀ ਕਹਿ ਸਕਦੇ? ਕਹਿੰਦਾ ਇਹ ਇੱਕ ਨਿਊਨ ਕੋਣ ਹੋਣਾ ਚਾਹੀਦਾ, ਇਹ ਤਾਂ ਗਲਤ ਹੋ ਗਿਆ, ਇਹ ਨਹੀਂ ਗਲਤ ਹੈ। ਇਹ ਇੱਕ ਅਧਿਕ ਕੋਣ ਹੋਣਾ ਚਾਹੀਦਾ, ਬਿਲਕੁਲ ਆਹ ਠੀਕ ਹੈਗਾ ਬੇਟਾ, ਇਹ ਇੱਕ ਪੱਕਾ ਹੀ ਅਧਿਕ ਕੋਣ ਹੋਊਗਾ, ਠੀਕ ਹੈ। ਇਹ ਇੱਕ ਸਮਕੋਣ ਆ, ਨਹੀਂ, ਸਮਕੋਣ ਨਹੀਂ ਹੋ ਸਕਦਾ, ਕਿਉਂਕਿ ਜੇ ਸਮਕੋਣ ਹੋ ਗਿਆ ਬੇਟਾ ਤਾਂ ਫਿਰ ਦੋਵੇਂ ਕੋਣ ਸਮਕੋਣ ਹੋਣੇ ਚਾਹੀਦੇ ਸੀ, ਕਿਉਂਕਿ ਦੋਵਾਂ ਦਾ ਜੋੜਫਲ 180 ਡਿਗਰੀ ਆਉਂਦਾ ਹੈ। ਤਾਂ ਇਹ ਕੁਝ ਕਹਿ ਨਹੀਂ ਸਕਦਾ, ਇਹ ਵੀ ਨਹੀਂ। ਆਹ B1 ਸਾਡਾ ਰਾਈਟ ਆਨਸਰ ਬਣਦਾ ਪਿਆ, ਇਹ ਇੱਕ ਅਧਿਕ ਕੋਣ ਹੋਣਾ ਚਾਹੀਦਾ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 31, ਕਹਿੰਦਾ ਰੇਖੀ ਜੋੜੇ ਦੇ ਕੋਣਾਂ ਬਾਰੇ ਕਿਹੜਾ ਕਥਨ ਸਹੀ ਨਹੀਂ ਹੈ? ਕਿਹੜਾ ਸਹੀ ਨਹੀਂ ਹੈ? ਕਹਿੰਦਾ ਉਹਨਾਂ ਦਾ ਜੋੜ 180 ਡਿਗਰੀ ਹੁੰਦਾ, ਇਹ ਠੀਕ ਆ ਪੁੱਤ। ਦੋ ਨਿਊਨ ਕੋਣ ਇੱਕ ਰੇਖੀ ਜੋੜਾ ਬਣਾ ਸਕਦੇ? ਨਹੀਂ ਬੇਟਾ, ਬਿਲਕੁਲ ਨਹੀਂ ਬਣਾ ਸਕਦੇ। ਨਿਊਨ ਕੋਣਾਂ ਦਾ ਜੋੜ ਆ ਜਿਹੜਾ 0 ਤੋਂ 90 ਦੇ ਵਿੱਚ, 90, 0 ਤੋਂ ਵੱਧ ਤੇ 90 ਤੋਂ ਘੱਟ ਹੁੰਦਾ ਆ, ਠੀਕ ਹੈ। ਮੰਨ ਲਓ ਭਾਵੇਂ 89 ਡਿਗਰੀ ਹੋਈ ਹੈ ਨਿਊਨ ਕੋਣਾਂ ਦਾ ਜੋੜ, ਤਾਂ ਬੇਟਾ ਇਹਨਾਂ ਦਾ ਹੈ ਤਾਂ ਦੋਵੇਂ ਨਿਊਨ, ਪਰ ਇਹਨਾਂ ਦਾ ਜੋੜ 178 ਬਣੂਗਾ, 180 ਤਾਂ ਬਣਨਾ ਨਹੀਂ। ਇਸ ਕਰਕੇ ਇਹ ਦੋ ਨਿਊਨ ਕੋਣ ਰੇਖੀ ਜੋੜਾ ਨਹੀਂ ਬਣਾ ਸਕਦੇ, ਇਹ ਗਲਤ ਆ ਸਟੇਟਮੈਂਟ। ਮੇਰਾ ਖਿਆਲ ਆ ਗੱਲ ਸਮਝ ਲੱਗ ਗਈ ਬੇਟਾ। ਸੀ ਵੀ ਦੇਖ ਲਓ, ਦੋ ਸਮਕੋਣ ਰੇਖੀ ਜੋੜਾ ਬਣਾ ਸਕਦੇ, ਇਹ ਵੀ ਠੀਕ ਹੈ। ਇੱਕ ਨਿਊਨ ਕੋਣ ਤੇ ਇੱਕ ਅਧਿਕ ਕੋਣ ਰੇਖੀ ਜੋੜਾ ਬਣਾ ਸਕਦੇ, ਇਹ ਵੀ ਠੀਕ ਹੈ। ਸਿਰਫ ਆ B1 statement ਗਲਤ ਹੈ, B1 ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 32, ਕਹਿੰਦਾ ਚਿੱਤਰ ਵਿੱਚ x ਦਾ ਮੁੱਲ ਲੱਭੋ। ਤਾਂ ਬੇਟਾ ਇਹ ਬਹੁਤ ਸੌਖਾ ਹੈਗਾ, ਤੁਹਾਨੂੰ ਪਤਾ ਵੀ ਇਹ ਇੱਕ ਰੇਖੀ ਜੋੜਾ ਬਣਦਾ ਪਿਆ, ਤਾਂ ਇਹਨਾਂ ਦਾ ਜੋੜਫਲ ਕਿੰਨਾ ਹੋਊਗਾ? 3x ਜਮ੍ਹਾਂ 2x ਬਰਾਬਰ 180, 3 ਤੇ 2 5x, 5x ਬਰਾਬਰ 180। ਤੇ ਆ ਬੇਟਾ ਆਪਾਂ 5 ਨੂੰ ਇਹਦੇ ਨਾਲ ਕੱਟ ਦਵਾਂਗੇ, ਪੰਜ ਨੇ ਇੱਧਰ ਜਾ ਕੇ ਭਾਗ ਖਾ ਜਾਣੀ ਨਾ, ਪੰਜੂ ਤੀਏ 15 ਤੇ ਪੰਜੂ ਛੀਕਾ 30। X ਕਿੰਨੇ ਡਿਗਰੀ ਆ ਗਿਆ? 36 ਡਿਗਰੀ। ਤਾਂ ਬੇਟਾ A1 ਸਾਡਾ ਰਾਈਟ ਆਨਸਰ ਬਣਦਾ ਪਿਆ। A1 ਨੂੰ ਅਸੀਂ as a right answer tick ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 32। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।